Channel thinkinofpunjab ਤੇ ਤੁਹਾਡਾ ਸਵਾਗਤ ਹੈ ਤੇ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੇ ਲਈ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਇਸ ਵੀਡੀਓ ਨੂੰ ਤੁਸੀਂ ਅੱਗੇ ਵੀ ਸਾਂਝਾ ਜ਼ਰੂਰ ਕਰਨਾ। ਔਰ ਮੇਰੇ ਹੱਥ ਦੇ ਵਿੱਚ ਦੋ ਧਾਰਮਿਕ ਕਿਤਾਬਾਂ ਨੇ, ਦੋ ਪੁਸਤਕਾਂ ਨੇ, ਜਿਸ ਦੇ ਬਾਰੇ ਤੁਹਾਨੂੰ ਇੱਕ ਜਾਣਕਾਰੀ ਦੇਣ ਦੇ ਲਈ ਜਿਹੜੀ ਹੈ ਉਹ ਇਹ ਵੀਡੀਓ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਗੁਰਦੁਆਰਾ ਸਿੰਘ ਸਭਾ ਵਿਖੇ 21 ਅਪ੍ਰੈਲ ਨੂੰ ਛੋਟੇ ਬੱਚਿਆਂ ਦੇ, ਜੋ ਕਿ 6ਵੀਂ ਕਲਾਸ ਤੋਂ ਲੈ ਕੇ ਉੱਪਰ ਕਲਾਸ ਦੇ ਜਿੰਨੇ ਵੀ ਬੱਚੇ ਨੇ, ਉਹ ਬੱਚੇ ਆਪਣੇ ਫਾਰਮ ਭਰਵਾ ਸਕਦੇ ਨੇ। ਫਾਰਮ ਜਿਹੜਾ ਕੇਵਲ 10 ਰੁਪਏ ਦੇ ਵਿੱਚ ਭਰਿਆ ਜਾ ਰਿਹਾ ਔਰ 10 ਰੁਪਏ ਦੇ ਵਿੱਚ ਜਿਹੜੀਆਂ ਦੋ ਬੁੱਕਸ ਵੀ ਦਿੱਤੀਆਂ ਜਾ ਰਹੀਆਂ ਨਾਲ। ਉਹਦੇ ਵਿੱਚ ਜਿਹੜੇ ਆ ਬੱਚਿਆਂ ਦੇ ਮੁਕਾਬਲੇ ਕਰਾਏ ਜਾ ਰਹੇ ਨੇ 21 ਤਰੀਕ ਨੂੰ ਸਿੰਘ ਸਭਾ ਗੁਰਦੁਆਰਾ ਵਿਖੇ। ਔਰ ਜਿਹੜੇ ਆ ਆਪਣੇ ਬੱਚਿਆਂ ਨੂੰ ਅਤੇ ਆਸ-ਪਾਸ ਦੇ ਵਿੱਚ ਜਿਹੜੇ ਆ ਉਹ ਪਰਿਵਾਰਾਂ ਨੂੰ ਇਹ ਜਾਣਕਾਰੀ ਸਾਂਝੀ ਜ਼ਰੂਰ ਕਰੋ। ਤਾਂ ਬੱਚਿਆਂ ਦੇ ਫਾਰਮ ਭਰਵਾਉਣ ਦੇ ਲਈ ਤੋਂ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ, ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਅਰਸ਼ਦੀਪ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਜਲਾਲਾਬਾਦ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਗੁਰਬਾਣੀ ਚੇਤਨਾ ਮਿਸ਼ਨ ਸੰਸਥਾ ਦੇ ਵੱਲੋਂ ਪਿਛਲੇ ਦਿਨੀਂ ਵੀ ਸਕੂਲਾਂ ਦੇ ਵਿੱਚ ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਵਾਏ ਗਏ ਸਨ। ਉਸੇ ਲੜੀ ਦੇ ਤਹਿਤ ਇਸ ਵਾਰ ਗੁਰਮਤਿ ਪ੍ਰਸ਼ਨੋਤਰੀ ਮੁਕਾਬਲਾ ਜੋ ਲਿਖਤੀ ਰੂਪ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਕਰਵਾਇਆ ਜਾ ਰਿਹਾ ਹੈ। ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਬੱਚਿਆਂ ਨੂੰ ਇੱਕ ਤਾਂ ਖਾਲਸੇ ਦੇ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ, ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ ਹੈ। ਇਸ ਗੁਰਮਤਿ ਪ੍ਰਸ਼ਨੋਤਰੀ ਮੁਕਾਬਲੇ ਦੇ ਵਿੱਚ ਦੋ ਹਿੱਸੇ ਬਣਾਏ ਗਏ ਨੇ। ਸਭ ਤੋਂ ਪਹਿਲਾਂ ਜੂਨੀਅਰ ਗਰੁੱਪ, ਜਿਹਦੇ ਵਿੱਚ 6ਵੀਂ ਤੋਂ 8ਵੀਂ ਕਲਾਸ ਦੇ ਬੱਚੇ ਨੇ, ਉਹਨਾਂ ਲਈ ਸਾਡੇ ਕੋਲ ਜੋ ਕਿਤਾਬ ਹੈ ਅਸੀਂ ਰੱਖੀ ਹੈ, ਆਓ ਗੁਰ ਇਤਿਹਾਸ ਜਾਣੀਏ। ਇਹਦੇ ਵਿੱਚ ਦਸਾਂ ਗੁਰੂਆਂ ਦੇ ਇਤਿਹਾਸ ਬਾਰੇ ਜਾਣਕਾਰੀ ਹੈ। ਜੋ ਸੀਨੀਅਰ ਗਰੁੱਪ ਹੈ, 9ਵੀਂ ਕਲਾਸ ਤੋਂ ਸ਼ੁਰੂ ਹੋ ਕੇ ਸੰਗਤੀ ਰੂਪ ਦੇ ਵਿੱਚ ਕੋਈ ਵੀ ਇਸ ਵਿੱਚ ਹਿੱਸਾ ਲੈ ਸਕਦਾ ਹੈ। ਉਹਦੇ ਵਿੱਚ ਅਸੀਂ ਜਿਹੜੀ ਕਿਤਾਬ, ਸਿਲੇਬਸ ਦੀ ਕਿਤਾਬ ਦੇ ਰਹੇ ਹਾਂ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਇਹਦੇ ਵਿੱਚੋਂ ਬੱਚਿਆਂ ਨੂੰ ਪੇਪਰ ਆਏਗਾ। ਇਸ ਤੋਂ ਬਾਹਰ ਕੋਈ ਵੀ ਸਵਾਲ ਨਹੀਂ ਪੁੱਛਿਆ ਜਾਏਗਾ। ਬੱਚਿਆਂ ਨੂੰ MCQ ਰੂਪ ਦੇ ਵਿੱਚ ਸਵਾਲ ਹੋਣਗੇ, ਜਿਹਦੇ 'ਚ ਚਾਰ ਉੱਤਰ, ਠੀਕ ਵਾਲੇ ਉੱਤਰ ਤੇ ਠੀਕਾ ਲਗਾਉਣਾ ਹੋਏਗਾ। ਇਸ ਪ੍ਰਕਾਰ ਦੇ ਸਵਾਲ ਆਉਣਗੇ ਔਰ ਫਾਰਮ ਦੀ ਫੀਸ ਕੇਵਲ 10 ਰੁਪਏ ਹੈ। ਮੇਰੀ ਵੱਧ ਤੋਂ ਵੱਧ ਸੰਗਤਾਂ ਦੇ ਚਰਨਾਂ 'ਚ ਅਪੀਲ ਹੈ, ਆਪਣੇ ਬੱਚਿਆਂ ਨੂੰ ਇਹਨਾਂ ਗੁਰਮਤਿ ਪ੍ਰਸ਼ਨੋਤਰੀ ਮੁਕਾਬਲਿਆਂ ਦੇ ਵਿੱਚ ਹਿੱਸਾ ਦਵਾਈਏ, ਤਾਂ ਕਿ ਬੱਚੇ ਗੁਰ ਇਤਿਹਾਸ ਨਾਲ ਜੁੜ ਸਕਣ, ਸਾਹਿਬਾਨ ਦੇ ਇਤਿਹਾਸ ਨਾਲ ਜੁੜ ਸਕਣ, ਖਾਲਸਾ ਸਾਜਨਾ ਦਿਵਸ ਜੋ ਆਪਾਂ ਮਨਾ ਕੇ ਹਟੇ ਹਾਂ ਹੁਣੇ ਪਿਛਲੇ ਦਿਨੀਂ, ਉਹਦੇ ਨਾਲ ਜੁੜ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਬੱਚਿਆਂ ਨੂੰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਲਈ ਕੀ ਕੀਤਾ ਸੀ, ਉਹਨਾਂ ਦੀ ਕੀ ਦੇਣ ਆ ਸਾਡੇ ਸਿੱਖ ਧਰਮ ਵਾਸਤੇ। ਸੋ ਮੇਰੀ ਇੱਕ ਵਾਰ ਫਿਰ ਤੋਂ ਦੋ ਹੱਥ ਜੋੜ ਕੇ ਬੇਨਤੀ ਹੈ, ਬੱਚਿਆਂ ਨੂੰ ਅਪੀਲ ਹੈ ਵੀ ਇਸ ਪੇਪਰ ਦੇ ਜਿਹੜੇ ਨੇ ਗੁਰਮਤਿ ਪ੍ਰਸ਼ਨੋਤਰੀ ਮੁਕਾਬਲੇ ਦੇ ਫਾਰਮ ਨੇ, ਉਹ ਤੁਸੀਂ ਭਰ ਸਕਦੇ ਹੋ। ਇੱਥੇ ਤੁਹਾਡੇ ਕੋਲ, ਤੁਹਾਡੇ ਸਾਹਮਣੇ ਸਨਮੁਖ ਕਰ ਦਿੰਦੇ ਹਾਂ। ਇਸ ਪ੍ਰਕਾਰ ਦਾ ਫਾਰਮ ਜੋ ਬੱਚੇ ਦਾ ਭਰਿਆ ਜਾ ਰਿਹਾ ਹੈ, ਜਿਹਦੀ ਫੀਸ ਕੇਵਲ 10 ਰੁਪਏ ਹੈ, ਪਹਿਲਾਂ ਦੱਸਿਆ ਹੈ। ਇਸੇ ਦਿੱਤੇ ਨੰਬਰਾਂ ਤੇ ਕਿਸੇ ਵੀ ਨੰਬਰ ਸੰਪਰਕ ਕਰਕੇ ਤੁਸੀਂ ਫਾਰਮ ਭਰ ਸਕਦੇ ਹੋ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਗੁਰਬਾਣੀ ਚੇਤਨਾ ਮਿਸ਼ਨ ਵੱਲੋਂ ਮਿਤੀ 21 ਅਪ੍ਰੈਲ 2024 ਦਿਨ ਐਤਵਾਰ ਨੂੰ ਸਵੇਰੇ 9 ਵਜੇ ਗੁਰਮਤਿ ਪ੍ਰਸ਼ਨੋਤਰੀ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਦੇ ਵਿੱਚ ਜੋ ਕਿਤਾਬਾਂ, ਸਿਲੇਬਸ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਸੋ ਭਾਗ ਲੈਣ ਵਾਲੇ ਸਾਰਿਆਂ ਨੂੰ ਇਨਾਮ ਦਿੱਤੇ ਜਾਣਗੇ। ਸੋ ਉਸ ਤੋਂ ਇਲਾਵਾ 70% ਅੰਕ ਪ੍ਰਾਪਤ ਕਰਨ ਵਾਲਿਆਂ ਨੂੰ ਵਿਸ਼ੇਸ਼ ਇਨਾਮ ਦਿੱਤੇ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਗੁਰਦੁਆਰਾ ਸਾਹਿਬਾਨ ਜਲਾਲਾਬਾਦ ਦੇ ਵਿਖੇ ਇਸ ਸੰਬੰਧੀ ਬੈਨਰ ਲਗਾਏ ਗਏ ਹਨ, ਹੋਰ ਵੀ ਪ੍ਰਚਾਰ ਕੀਤਾ ਗਿਆ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਗੁਰਮਤਿ ਪ੍ਰਵਚਨ ਕਾਲਜ ਭਾਗ ਦਵਾ ਕੇ, ਗੁਰੂ ਇਤਿਹਾਸ ਤੋਂ ਜਾਣੂ ਕਰਵਾ ਕੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।